ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵੀਰਿੰਦਰ ਸਿੰਘ ਪਟਵਾਰੀ, ਪਿੰਡ ਚਤਾਲਾ ਵਾ। ਤੇ ਇਹ ਆਪਾਂ ਮਾਹਲਾ ਸਾਹਿਬ ਨੂੰ ਜੇ ਇੱਥੇ ਸੱਦਿਆ ਤੇ ਇਸ ਕਰਕੇ ਆ ਕਿ ਇਹਨੂੰ ਆਪਾਂ ਹਲਕਾ ਖਡੂਰ ਸਾਹਿਬ ਤੋਂ ਖਿਲਾਰਿਆ ਏ, ਇਸ ਕਰਕੇ ਕਿ ਇਹ ਜਿਹੜੇ ਗਰੀਬੀ ਦੇ ਕਾਰਨ ਇਹਨਾਂ ਲੋਕਾਂ ਨੂੰ ਇੰਨਾ ਵੀ ਮਤਲਬ ਨਹੀਂ ਕਿ ਕਿਸੇ ਦਾ ਕੋਈ ਹੈ ਆ, ਤੇ ਇਸ ਕਰਕੇ ਇਹਨਾਂ ਨੇ ਕਿਸੇ ਦਾ ਕੱਖ ਨਹੀਂ ਕੀਤਾ। ਜਿਹੜੀ ਵੀ ਸਰਕਾਰ ਆਈ, ਲਾਰੇ ਹੀ ਲਾਉਂਦੀ ਰਹੀ ਆ। ਇਸ ਕਰਕੇ ਅਸੀਂ ਇਹਨਾਂ ਨੂੰ ਰਾਤ ਦਿਨ ਇੱਕ ਕਰਕੇ ਜਿਤਾਵਾਂਗੇ ਮਾਹਲਾ ਸਾਹਿਬ ਨੂੰ।
ਕੀ ਨਾਂ ਤੁਹਾਡਾ?
ਮੇਰਾ ਨਾਂ ਕਾਬਲ ਸਿੰਘ ਜੀ।
ਪਿੰਡ?
ਪੰਡੋਰੀ ਸਿੱਧਵਾਂ।
ਅੱਜ ਮਾਹਲਾ ਸਾਹਿਬ ਨੂੰ ਬੁਲਾਇਆ ਗਿਆ ਤਰਨਤਾਰਨ ਦੇ ਵਿੱਚ।
ਅੱਜ ਮਾਹਲਾ ਸਾਹਿਬ ਨੂੰ ਸਾਡੇ ਐਸਸੀ ਬੀਸੀ ਬਰਾਦਰੀਆਂ ਨੇ ਸਲਾਹ ਕਰਕੇ ਮਾਹਲਾ ਸਾਹਿਬ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਾਂ ਇਹਨਾਂ ਨੂੰ ਬੁਲਾਇਆ ਤੇ ਐਸਸੀ ਬੀਸੀ ਬਰਾਦਰੀ ਦੇ ਸਾਰੇ ਹੀ ਵਰਕਰ ਇਕੱਠੇ ਹੋਏ ਆ। ਤੇ ਸਾਡੇ ਮਨ ਦੇ ਵਿੱਚ ਇਹ ਸ਼ੌਕ ਆ ਕਿ ਅੱਗੇ ਅਸੀਂ ਕਾਂਗਰਸ ਤੇ ਅਕਾਲੀਆਂ ਨੂੰ 50 52 ਸਾਲ ਪਾ ਕੇ ਵੋਟਾਂ ਵੇਂਹਦੇ ਰਹੇ ਆ, ਪਰ ਅੱਜ ਤੱਕ ਸਾਨੂੰ ਉਹ ਵੋਟਾਂ ਲੈਣ ਤੋਂ ਬਾਅਦ ਜਿਸ ਤਰ੍ਹਾਂ ਕੱਪੜੇ ਨੂੰ ਨਿਚੋੜ ਕੇ ਲਾਸ਼ ਤੇ ਪਾ ਦਈਦਾ, ਇਸ ਤਰ੍ਹਾਂ ਪਾ ਦਿੰਦੇ ਤੇ ਕੰਮ ਤੇ ਮਤਲਬ ਲੈਂਦੇ ਆ ਇਹ ਆਪ। ਪਰ ਅੱਜ ਤੱਕ ਸਾਡੇ ਕਿਸੇ ਵੀ ਬੰਦੇ ਨੂੰ ਇਹ ਨਹੀਂ ਆ ਵੀ ਕਿਸੇ ਬੰਦੇ ਨੂੰ ਕੋਈ ਨੌਕਰੀ ਮਿਲੀ ਹੋਵੇ, ਕਿਸੇ ਨੂੰ ਕੋਈ ਗ੍ਰਾਂਟ ਮਿਲੀ ਹੋਵੇ, ਕਿਸੇ ਨੂੰ ਕੋਈ ਸਹੂਲਤ ਮਿਲੀ ਹੋਵੇ। ਸਭ ਝੂਠੇ ਹੀ ਲਾਰੇ ਲਾ ਕੇ। ਪਰ ਫਿਰ ਵੀ ਜਦੋਂ ਆਹ ਵੇਖਿਆ ਵੀ ਇਹ ਦੋਵਾਂ ਸਰਕਾਰਾਂ ਨੂੰ ਪਾਸੇ ਛੱਡ ਕੇ ਆਮ ਪਾਰਟੀ ਨੂੰ ਅੱਗੇ ਲਿਆਂਦਾ ਜਾਵੇ, ਤੀਜੀ ਧਿਰ ਨੂੰ ਜੇ ਆਹ ਲਿਆਂਦਾ, ਇਹਨਾਂ ਨੇ ਝੂਠੇ ਵਾਅਦੇ ਕੀਤੇ, ਅਸੀਂ ਸਰਕਾਰੀ ਨੌਕਰੀਆਂ ਦੇ ਦਿਆਂਗੇ, ਅਸੀਂ ਕੋਠੇ ਪਵਾ ਦਿਆਂਗੇ, ਅਸੀਂ ਨਰੇਗਾ ਦੇ ਕੰਮ ਪੈਸੇ ਦਵਾ ਦਿਆਂਗੇ, ਪਰ ਅੱਜ ਤੱਕ ਭਰਾਵੋ ਕੋਈ ਪੈਸਾ ਨਹੀਂ ਮਿਲਿਆ, ਕੋਈ ਮਕਾਨ ਨਹੀਂ ਬਣੇ, ਝੂਠੇ ਹੀ ਵਾਅਦੇ ਕਰ ਕਰਕੇ। ਪਰ ਫਿਰ ਆਹ ਇਹ ਸਾਰੇ ਭਰਾਵਾਂ ਨੇ ਸਲਾਹ ਕੀਤੀ ਕਿ ਇਹ ਮਾਹਲਾ ਸਾਹਿਬ ਨੂੰ ਇਹ ਲੋਕ ਸਭਾ ਦੀ ਸੀਟ ਖਡੂਰ ਸਾਹਿਬ ਤੋਂ ਜਿਤਾ ਕੇ ਤੇ ਸੈਂਟਰ 'ਚ ਭੇਜੀਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੈਂ ਜੀ ਅਜੀਤ ਸਿੰਘ ਮਾਹਲਾ ਰਈਆ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਕੈਂਡੀਡੇਟ ਜੀ।
ਤੁਸੀਂ ਤਰਨਤਾਰਨ ਸਾਹਿਬ ਪਹੁੰਚੇ ਜੇ ਤੇ ਕਿਸ ਵੇਲੇ ਮੀਟਿੰਗ ਰੱਖੀ ਗਈ ਆ?
ਹਾਂਜੀ, ਅੱਜ ਮੈਂ ਇੱਥੇ ਤਰਨਤਾਰਨ ਹਲਕੇ ਦੇ ਵਿੱਚ ਪਹੁੰਚਿਆ ਜੀ। ਸਰਦਾਰ ਕਾਬਲ ਸਿੰਘ ਜੀ ਪੰਡੋਰੀ ਸਾਹਿਬ ਔਰ ਸੁਖਵਿੰਦਰ ਸਿੰਘ ਜੀ ਗੋਰਾ ਜੀ ਔਰ ਬਲਕਾਰ ਸਿੰਘ ਜੀ ਔਰ ਹਰਬੰਸ ਸਿੰਘ ਜੀ ਵੀਰਿੰਦਰ ਸਿੰਘ ਜੀ ਔਰ ਇਹਨਾਂ ਦੇ ਨਾਲ ਹੋਰ ਸਾਥੀ, ਕਾਫੀ ਸਾਥੀ ਜਿਹੜੇ, ਜਿਨ੍ਹਾਂ ਨੇ ਮੈਨੂੰ ਇੱਥੇ ਭਰਵਾਂ ਹੁੰਗਾਰਾ ਦਿੱਤਾ ਜੀ, ਮੇਰਾ ਸਤਿਕਾਰ ਕੀਤਾ ਜੀ, ਜੀ ਆਇਆਂ ਕੀਤਾ। ਮੈਂ ਇਹਨਾਂ ਦਾ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤਰਨਤਾਰਨ ਹਲਕੇ ਤੇ ਪਹੁੰਚਣ ਤੇ ਇਹਨਾਂ ਸਾਰੇ ਹੀ ਸਮੁੱਚੀ ਟੀਮ ਨੇ ਮੇਰਾ ਇੱਥੇ ਬੜਾ ਮਾਣ ਸਤਿਕਾਰ ਕੀਤਾ ਵਾ ਜੀ, ਔਰ ਵੱਧ ਚੜ੍ਹ ਕੇ ਮੈਨੂੰ ਸਹਿਯੋਗ ਦੇਣ ਦਾ ਜਿਹੜਾ ਇਹ ਵਾਅਦਾ ਕੀਤਾ ਜੀ। ਔਰ ਅੱਜ ਬੜੀ ਖੁਸ਼ੀ ਹੋਈ ਹੈ ਔਰ ਬੜਾ ਹੀ ਮੈਨੂੰ ਜਿਹੜਾ ਅੱਜ ਇੱਥੇ ਪਹੁੰਚਣ ਤੇ ਬਲ ਮਿਲਿਆ ਜੀ।
ਤੁਸੀਂ ਆਜ਼ਾਦ ਖੜ੍ਹੇ ਜੇ, ਤੁਹਾਡੇ ਮਨ ਦੇ ਵਿੱਚ ਕੀ ਉਹੋ ਜਿਹੀ ਕੋਈ ਹਿਲਜੁਲ ਹੋਈ ਹੈ, ਤੁਹਾਨੂੰ ਆਜ਼ਾਦ ਖਲੋਣਾ ਪਿਆ?
ਵੇਖੋ ਜੀ, ਹਿਲਜੁਲ ਇੱਦਾਂ ਵਾ ਕਿ ਇਹ ਜਿਹੜੀਆਂ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀ ਵਾਰੀ ਬੱਧੀ ਸੀ ਇਹਨਾਂ ਨੇ, ਔਰ ਇਹਨਾਂ ਸਰਕਾਰਾਂ ਤੋਂ ਹੀ ਤੰਗ ਹੋ ਕੇ, ਕਿਉਂਕਿ ਇਹ ਸਰਕਾਰਾਂ ਬਣ ਜਾਂਦੀਆਂ, ਸਰਕਾਰਾਂ ਬਣਦੀਆਂ ਗਰੀਬ ਵਰਗ ਦੇ ਸਿਰ ਤੇ, ਠੀਕ ਆ ਜੀ। ਔਰ ਪਰ ਗਰੀਬ ਵਰਗ ਨੂੰ ਬਣ ਕੇ ਪਹਿਲੋਂ ਇਹ ਗਰੀਬਾਂ ਦੇ ਨਾਲ ਹੁੰਦੇ ਨੇ, ਨਾਅਰੇ ਇਹਨਾਂ ਦੇ ਗਰੀਬਾਂ ਦੇ ਹੱਕ ਦੇ ਵਿੱਚ ਲੱਗਦੇ ਨੇ, ਪਰ ਜਦੋਂ ਇਹ ਕੁਰਸੀ ਦੇ ਉੱਤੇ ਬੈਠ ਜਾਂਦੇ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਐਮਪੀ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਉਦੋਂ ਇਹ ਗਰੀਬ ਵਰਗ ਨੂੰ ਇਹ ਭੁੱਲ ਜਾਂਦੇ ਨੇ, ਜਿਹੜਾ ਕਿ ਮੈਂ ਖੁਦ ਵੀ ਇਸ ਚੀਜ਼ ਦਾ ਸ਼ਿਕਾਰ ਹੋਇਆ ਜੀ। ਇਸ ਕਰਕੇ ਸਾਡਾ ਗਰੀਬ ਵਰਗ ਕਿਤੇ ਵੀ ਨਹੀਂ ਆ ਰਿਹਾ, ਪਰ ਕਿਸੇ ਵੀ ਥਾਂ ਤੇ ਇਹ ਸਾਡੇ ਗਰੀਬ ਵਰਗ ਨੂੰ ਬਾਅਦ ਵਿੱਚ ਨਹੀਂ ਰੱਖਦੇ। ਇਹਨਾਂ ਸਰਕਾਰਾਂ ਤੋਂ ਸਾਡੀ ਇਹ ਜਿਹੜੀ ਅੱਜ ਇੱਥੇ ਮੈਦਾਨ ਦੇ ਵਿੱਚ ਆਉਣ ਦੀ ਆ, ਸਾਡੀ ਮਜਬੂਰੀ ਬਣੀ ਆ ਜੀ। ਸਾਡਾ ਕੋਈ ਕਿੱਤਾ ਨਹੀਂ ਆ, ਸਾਡੀ ਕੋਈ ਸ਼ੌਂਕ ਨਹੀਂ ਆ, ਸਾਨੂੰ ਕੋਈ ਲਾਲਚ ਨਹੀਂ ਹੈ। ਇਹ ਸਾਡੀ ਮਜਬੂਰੀ ਇਹਨਾਂ ਭ੍ਰਿਸ਼ਟ ਸਰਕਾਰਾਂ ਨੇ ਜਿਹੜੀ ਆ ਉਹ ਬਣਾ ਦਿੱਤੀ ਆ ਜੀ। ਇਸ ਕਰਕੇ ਜਿਹੜਾ ਵਾ ਅਸੀਂ ਇਹ ਅੱਜ ਮੈਦਾਨ ਦੇ ਵਿੱਚ ਲੋਕ ਸਭਾ ਹਲਕੇ ਖਡੂਰ ਸਾਹਿਬ ਤੋਂ ਮੈਦਾਨ ਦੇ ਵਿੱਚ ਆਏ ਆ ਜੀ।
ਆਮ ਆਦਮੀ ਪਾਰਟੀ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਜਿਵੇਂ ਕਿ ਉਹਦੇ ਵਿੱਚ ਆ ਜਾਵੇ ਮੌਜੂਦਾ ਸਰਕਾਰ ਛੱਡ ਕੇ ਐਮਐਲਏ ਜਾਂ ਹੋਰ ਵੀ ਕਈ ਸੀਨੀਅਰ ਜੂਨੀਅਰ ਵਰਕਰ ਪੁਰਾਣੀਆਂ ਪਾਰਟੀਆਂ ਨੂੰ ਫੇਰ ਅਪਣਾ ਰਹੇ ਨੇ।
ਜੀ।
ਇਹਦਾ ਕੀ ਕਾਰਨ ਹੈ?
ਗੱਲ ਫਿਰ ਉੱਥੇ ਹੈ ਜੀ, ਇਹ ਜਿਹੜੇ ਇਹਨਾਂ ਦੇ ਵਾਅਦੇ ਸੀ ਨਾ, ਇਹ ਵਾਅਦੇ ਵਾਅਦੇ ਰਹਿ ਗਏ। ਇੱਕ ਇਹਨਾਂ ਨੇ ਇਹ ਸਟੰਟ ਖੇਡਿਆ ਜੀ, ਕਿਉਂਕਿ ਅਕਾਲੀ ਦਲ ਨੇ ਤੇ ਕਾਂਗਰਸ ਨੇ 5-5 ਸਾਲ ਵਾਸਤੇ ਵਾਰੀ ਬੱਧੀ ਸੀ ਔਰ ਇਹ ਇੱਕ ਨਵੀਂ ਪਾਰਟੀ ਨਵੀਂ ਸੋਚ ਲੈ ਕੇ ਆਈ, ਪਰ ਉਹ ਨਵੀਂ ਸੋਚ ਨਹੀਂ ਸੀ, ਉਹ ਇੱਕ ਇਹਨਾਂ ਦਾ ਸਟੰਟ ਸੀ, ਠੀਕ ਹੈ ਨਾ ਜੀ। ਔਰ ਇਹਨਾਂ ਨੇ ਉਹ ਜਿਹੜਾ ਸਟੰਟ ਖੇਡਿਆ, ਉਹਦੇ ਵਿੱਚ ਪਾਸ ਹੋ ਗਏ। ਜਿੱਦਾਂ ਇਹਨਾਂ ਨੇ ਆਖਿਆ ਜੀ 2 ਮਹੀਨੇ ਬਾਅਦ ਹੀ ਜਿਹੜਾ ਵਾ ਨਸ਼ਾ ਬੰਦ ਕਰਵਾ ਦੇਵਾਂਗੇ, ਕੋਈ ਨਸ਼ਾ ਬੰਦ ਨਹੀਂ ਹੋਇਆ। ਮੈਂ ਸਮਝਦਾ ਕਿ ਪਿਛਲੇ 2 ਸਾਲਾਂ ਦੇ ਵਿੱਚ ਗੁੰਡਾਗਰਦੀ ਜਿਹੜੀ ਆ ਇਹ ਜ਼ਿਆਦਾ ਵੱਧ ਚੁੱਕੀ ਆ, ਲੁੱਟ ਖੋਹ ਜਿਹੜੀ ਆ ਜ਼ਿਆਦਾ ਵੱਧ। ਕਾਰਨ ਕੀ ਆ? ਨਸ਼ਾ। ਕਿਉਂਕਿ ਜਦੋਂ ਜਿਹੜਾ ਨਸ਼ੇੜੀ ਹੁੰਦਾ ਵਾ, ਉਹਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਆ, ਜਦੋਂ ਉਹਨੂੰ ਪੈਸੇ ਕਿਤਿਓਂ ਨਹੀਂ ਮਿਲਦੇ ਤੇ ਉਹ ਲੁੱਟ ਖੋਹ ਤੇ ਗੁੰਡਾਗਰਦੀ ਦੇ ਉੱਤੇ ਉਤਰ ਆਉਂਦਾ ਵਾ। ਨਸ਼ਾ ਇਹਨਾਂ ਦਾ ਹਾਲੇ ਤੱਕ ਬੰਦ ਨਹੀਂ ਹੋਇਆ ਜੀ। ਇਹਨਾਂ ਨੇ ਇੱਕੋ ਨਾਅਰਾ ਸੀ ਇਹਨਾਂ ਦਾ ਕਿ 2 ਮਹੀਨੇ ਬਾਅਦ ਅਸੀਂ ਜਿਹੜਾ ਵਾ ਨਸ਼ਾ ਬੰਦ ਕਰਵਾ ਦਿਆਂਗੇ, ਉਹ ਵੀ ਨਹੀਂ ਹੋਇਆ। ਜੇ ਆਪਾਂ ਗੱਲ ਕਰ ਲਈਏ ਕਿ ਇਹਨਾਂ ਇੱਕ ਸਟੰਟ ਖੇਡਿਆ ਸੀ, ਬੀਬੀਆਂ ਨੂੰ ਆਪਣੇ ਮਗਰ ਲਾਇਆ ਸੀ, ਕਿਉਂਕਿ ਬੀਬੀਆਂ ਨੇ ਬਹੁਤ ਵੱਧ ਚੜ੍ਹ ਕੇ ਵੋਟ ਇਹਨਾਂ ਨੂੰ ਪਾਈ ਸੀ। ਇਹਨਾਂ ਨੇ ਇੱਕ ਬੀਬੀਆਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ। 2 ਸਾਲ ਹੋ ਗਏ ਅੱਜ ਸਰਕਾਰ ਨੂੰ ਬੀਤ ਚੁੱਕੀ ਨੂੰ, ਬਣੀ ਨੂੰ ਬੀਤ ਗਏ ਆ, ਜਿਹੜਾ ਹਾਲੇ ਤੱਕ ਵੀ ਕਿਤੇ ਨਾਂ ਨਿਸ਼ਾਨ ਨਹੀਂ ਹੈਗਾ। ਇੱਕ ਇਹਨਾਂ ਨੇ ਵਾਅਦਾ ਕੀਤਾ ਸੀ ਜੀ, ਪੈਨਸ਼ਨ ਜਿਹੜੀ ਆ 1500 ਤੋਂ ਅਸੀਂ 2500 ਕਰ ਦਾਂਗੇ। ਮੈਂ ਸਮਝਦਾ ਕਿ ਅੱਜ ਲੋਕ ਜਿਨ੍ਹਾਂ ਨੂੰ ਪੈਨਸ਼ਨਾਂ ਪਹਿਲੋਂ ਮਿਲਦੀਆਂ ਸੀ, ਅੱਜ ਉਹ ਰੋਣ ਡਏ ਆ। ਉਹ ਮੈਂ ਕਹਿੰਦਾ ਉਹ 1500 ਤੋਂ ਵੀ ਅੱਜ ਗਏ ਆ ਜੀ। ਦੂਜੀ ਇਹਨਾਂ ਨੇ ਆਹ ਜਿਹੜਾ ਹੁਣ ਇੱਕ ਸਟੰਟ ਹੋਰ ਨਵਾਂ ਖੇਡਿਆ ਵਾ ਜੀ, ਰਾਸ਼ਨ ਨੂੰ ਲੈ ਕੇ ਮੈਂ ਸਮਝਦਾ ਲੋਕ ਅੱਜ ਰੋਣ ਡਏ ਜੀ। ਪਹਿਲੋਂ ਮੈਂ ਨਾ ਜਿਹੜੀ ਬਾਦਲ ਸਰਕਾਰ ਨੇ ਕਣਕ ਦੀ ਮੁਹਿੰਮ ਸ਼ੁਰੂ ਕੀਤੀ ਸੀ, ਉਹ ਕੁਛ ਨਾ ਕਿਤੇ ਨਾ ਕਿਤੇ ਉਹ ਵਧੀਆ ਸੀ। ਗਰੀਬ ਵਰਗ ਜਿਹੜਾ ਵਾ ਯਾਰ ਕਣਕ ਲਿਆ ਕੇ ਆਪਣੀ ਖਾਂਦਾ ਸੀ, ਪਰ ਇਹਨਾਂ ਨੇ ਅੱਜ ਕਿਸੇ ਨੂੰ ਆਟਾ ਦੇਤਾ, ਗੰਦਾ ਪੀਲਾ ਆਟਾ ਦੇਤਾ, ਕਿਸੇ ਨੂੰ ਕਣਕ ਦੇਤੀ, ਕਿਸੇ ਦੀ ਕੱਟ ਲਈ, ਕਿਸੇ ਦੀ ਕੁਛ ਕਰਤਾ, ਉਹ ਤੋਂ ਵੀ ਲੋਕ ਜਿਹੜੇ ਗਏ ਚਲੇ ਗਏ ਆ, ਅੱਜ ਹੋ ਗਿਆ ਜੀ। ਮਤਲਬ ਕਿ ਕਿੰਨੀਆਂ ਕੁ ਤੁਹਾਨੂੰ ਮੈਂ ਗਿਣਵਾ ਦਿਆਂ ਜੀ, ਇਹਨਾਂ ਨੇ ਜਿਹੜੇ ਸਾਰੇ ਜਿੰਨੇ ਸਟੰਟ ਖੇਡੇ ਸੀ ਉਹ ਸਾਰੇ ਹੀ ਦੇ ਸਾਰੇ ਹੀ ਇਹਨਾਂ ਨੇ ਕੋਈ ਵੀ ਇਹਨਾਂ ਨੇ ਪਾਸ ਨਹੀਂ ਹੋਇਆ ਨਾ, ਜਿੰਨਾ ਵੀ ਇਹਨਾਂ ਨੇ ਵਾਅਦੇ ਲੋਕਾਂ ਨਾਲ ਕੀਤੇ। ਬਿਜਲੀ ਦਾ ਬਿੱਲ ਕਹੀ ਜਾਂਦੇ ਬਿਜਲੀ ਦਾ ਬਿੱਲ ਮਾਫ ਕਰ, ਦੁਨੀਆ ਰੋਣ ਡਈ ਭਾਜੀ, 3-3 ਲੱਖ ਰੁਪਈਆ ਲੋਕਾਂ ਦਾ ਜਮ੍ਹਾਂ ਹੋ ਗਿਆ ਵਾ ਬਿੱਲ ਦੇਣ, ਲੋਕਾਂ ਦੇ ਘਰਾਂ ਦੇ ਵਿੱਚੋਂ ਮੀਟਰ ਜਿਹੜੇ ਕੱਟੇ ਜਾ ਰਹੇ ਆ, ਉਹ ਵੀ ਇੱਕ ਸਟੰਟ ਸੀ, ਕੋਈ ਕਿਸੇ ਦਾ ਮਾਫ ਨਹੀਂ ਜੀ ਹੋਇਆ। ਇਹ ਕਹਿਣ ਦੀਆਂ ਗੱਲਾਂ, ਲੋਕ ਰੋਂਦੇ ਪਏ ਆ। ਮੈਂ ਇਹ ਆਮ ਆਦਮੀ ਪਾਰਟੀ ਨੂੰ ਇਹ ਕਹਿੰਦਾ ਵਾਂ ਕਿ ਤੁਸੀਂ ਫੇਸਬੁੱਕ ਕਿਉਂ ਨਹੀਂ ਵੇਖਦੇ? ਅੱਜ ਬੜੀਆਂ ਬੜੀਆਂ ਤਗੜੀਆਂ ਟੀਂਗਾਂ ਮਾਰਦੇ ਆ ਜੇ ਸਾਨੂੰ 22 ਵਿੱਚ ਫਤਵਾ ਦਿੱਤਾ ਇਹ ਲੋਕਾਂ, ਫਤਵਾ ਤੁਹਾਨੂੰ ਨਹੀਂ ਦਿੱਤਾ, ਤੁਹਾਡੇ ਸਟੰਟ ਨੂੰ ਫਤਵਾ ਦਿੱਤਾ ਸੀ, ਇੱਕ ਨਵੀਂ ਸੋਚ ਨੂੰ ਫਤਵਾ ਦਿੱਤਾ ਸੀ, ਪਰ ਉਹ ਅਸਲੀਅਤ ਜਿਹੜੀ ਤੁਹਾਡੀ ਅੱਜ ਲੋਕਾਂ ਦੇ ਸਾਹਮਣੇ ਆ ਗਈ ਆ। ਐਰਕੀ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦਾ ਜ਼ਮਾਨਤਾਂ ਤੁਹਾਡੀਆਂ ਜ਼ਬਤ ਹੋਣਗੀਆਂ, ਵਾਅਦਾ ਰੱਖਿਓ ਮੈਂ ਤੁਹਾਨੂੰ ਕਰਦਾ ਤੁਹਾਡੇ ਨਾਲ। ਔਰ ਮੈਂ ਇਹਨਾਂ ਨੂੰ ਕਹਿੰਦਾ ਤੁਸੀਂ ਫੇਸਬੁੱਕ ਕਿਉਂ ਨਹੀਂ ਵੇਖਦੇ, ਲੋਕਾਂ ਦੇ ਕਮੈਂਟ ਕਿਉਂ ਨਹੀਂ ਵੇਖਦੇ? ਇੱਥੇ ਤੁਸੀਂ ਜਿਹੜੀ ਆਪਣੀ, ਕਿਉਂਕਿ ਵੇਖੋ ਜਿਹੜੀ ਕਹਿੰਦੇ ਨਾ ਇਕੱਠ ਦੀਆਂ ਗੱਲਾਂ ਜੀ, ਸਾਡੇ ਮਗਰ ਬੜਾ ਇਕੱਠ ਹੁੰਦਾ, ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਉਹਨਾਂ ਦਾ ਇਕੱਠ ਹੁੰਦਾ ਹੀ ਆ, ਉਹਨਾਂ ਦਾ ਅਫਸਰਸ਼ਾਹੀ ਉੱਤੇ ਵੀ ਦਬਾਅ ਹੁੰਦਾ ਵਾ, ਆ ਨਰੇਗਾ ਵਾਲਿਆਂ 'ਤੇ ਵੀ ਦਬਾਅ ਹੁੰਦਾ ਵਾ, ਹਰ ਆਮ ਤੇ ਖਾਸ ਦੇ ਉੱਤੇ ਦਬਾਅ ਹੁੰਦਾ, ਤਾਂ ਕਰਕੇ ਇਹਨਾਂ ਦੇ ਮਗਰ ਆ ਥੋੜ੍ਹੇ ਬਹੁਤੇ ਜਿਹੜੇ ਇਕੱਠ ਹੋਣ ਡਏ ਆ। ਪਰ ਇਹਨਾਂ ਦੇ ਕਮੈਂਟ ਵੇਖੋ ਜਾ ਕੇ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਵੀਡੀਓ ਪੈਂਦੀਆਂ ਤੁਹਾਡੇ ਕਮੈਂਟ ਪੜ੍ਹੋ, ਤੁਸੀਂ ਜਾਗੋ ਥੋੜ੍ਹਾ ਜਿਹਾ, ਮੋਬਾਈਲ ਵੱਲ ਨੂੰ ਜਾਓ ਥੋੜ੍ਹਾ ਜਿਹਾ, ਇਹ ਨਾ ਇੱਦਾਂ ਹੀ ਹਵਾ ਦੇ ਵਿੱਚ ਨਾ ਤੀਰ ਮਾਰੀ ਜਾਓ, ਇਹ ਤੁਹਾਡੀ ਐਰਕੀ ਗੱਲ ਨਹੀਂ ਜੇ ਬਣਨੀ।
ਤਰਨ ਤਾਰਨ ਵਿੱਚ ਤੁਸੀਂ ਪਹੁੰਚੇ ਜੇ, ਤਰਨ ਤਾਰਨ ਵਾਸੀਆਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਵੇਖੋ ਜੀ, ਜਿੰਨੇ ਵੀ ਸਾਥੀ ਮਿਲੇ ਆ, ਮੈਂ ਜਿੱਦਾਂ ਅੱਗੇ ਗੋਰੇ ਭਾਈ ਦਾ ਨਾਂ ਲਿਆ ਜੀ, ਇਹ ਬਜ਼ੁਰਗਾਂ ਸਾਹਿਬ ਦਾ ਨਾਮ ਲਿਆ, ਜਿੰਨੇ ਵੀ ਸਮੁੱਚੀ ਟੀਮ ਫੌਜੀ ਸਾਹਿਬ ਨੇ, ਇਹਨਾਂ ਨੇ ਬੜਾ ਹੀ ਮੈਨੂੰ ਅੱਜ ਸਹਿਯੋਗ ਦੇਣ ਦਾ ਮੇਰੇ ਨਾਲ ਵਾਅਦਾ ਕੀਤਾ ਜੀ, ਬੜਾ ਮੈਨੂੰ ਅੱਜ ਭਰਵਾਂ ਹੁੰਗਾਰਾ ਮਿਲਿਆ। ਔਰ ਜਲਦ ਹੀ ਮੈਂ ਇੱਕ ਮੀਟਿੰਗ ਗੋਰਾ ਜੀ ਰੱਖ ਰਹੇ ਨੇ ਔਰ ਜਲਦ ਹੀ ਇਹਨਾਂ ਨੂੰ ਜਿਹੜੀ ਇੱਥੋਂ ਦੀ ਜ਼ਿੰਮੇਵਾਰੀ ਵੀ ਜਿਹੜੀ ਅਗਲੀ ਮੀਟਿੰਗ ਦੇ ਵਿੱਚ ਉਹ ਦੇ ਕੇ ਜਾਵਾਂਗੇ, ਤਾਂ ਕਿ ਜੋ ਹਲਕਾ ਤਰਨ ਤਾਰਨ ਦੀ ਅਸੀਂ ਜਿਹੜੀ ਸਮੁੱਚੀ ਇੱਕ ਟੀਮ ਜਿਹੜੀ ਆ ਗਰਾਊਂਡ ਲੈਵਲ ਤੱਕ ਜਿਹੜੀ ਆ ਉਹ ਬਣਾ ਸਕੀਏ। ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਜੀ ਕਿ ਅਸੀਂ ਤੁਹਾਨੂੰ ਟੀਮ ਜਿਹੜੀ ਆ, ਸਟਰੋਂਗ ਟੀਮ ਜਿਹੜੀ ਆ ਹਲਕਾ ਤਰਨ ਤਾਰਨ ਤੋਂ ਜਿਹੜੀ ਆ ਉਹ ਬਣਾ ਕੇ ਦੇਵਾਂਗੇ ਔਰ ਵੱਡੀ ਲੀਡ ਦੇ ਨਾਲ ਹਲਕਾ ਤਰਨ ਤਾਰਨ ਤੋਂ ਜਿਹੜੀ ਆ ਲੋਕ ਸਭਾ ਦੀ ਸੀਟ ਜਿਹੜੀ ਜਿੱਤ ਕੇ ਦੇਵਾਂਗੇ ਜੀ।